ਹਾਂ ਵੀ ਮਿੱਤਰੋ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਬਈ ਇੱਕ ਹੀ ਆ, ਕਿਉਂਕਿ ਨਾ ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਬਾਈਆਂ ਦੇ ਕਮੈਂਟ ਆਏ। ਇੱਕ ਵੀਡੀਓ ਪਾਈ ਸੀ ਵੀਡ ਕਲੀਅਰ ਦੇ ਨਾਂ ਤੇ ਇੰਡੋਸਵਿਸ ਕੰਪਨੀ ਦੀ, ਠੀਕ ਹੈ, ਜਿਹੜੀ ਕਿ 6ਵੇਂ ਦਿਨ ਦਵਾਈ ਪੈਂਦੀ ਆ ਗੰਦ ਤੋਂ, ਵੀਡੀਸਾਈਡ ਵੀ ਇਹਨੂੰ ਕਹਿ ਦਿੰਦੇ ਆਪਾਂ, ਗੰਦ ਵਾਲੀ ਘਾਹ ਤੋਂ, ਚੌੜੀ ਪੱਤੀ ਦਾ ਖਾਤਮਾ jhone basmati ਦੇ ਵਿੱਚ, ਠੀਕ ਹੈ। ਜਿਹੜੀ ਆਪਾਂ ਜਾਂ ਤਾਂ 72 ਘੰਟਿਆਂ ਦੇ ਵਿੱਚ ਵਿੱਚ ਛਿੱਟਾ ਦਿੰਦੇ ਆ। ਇੱਕ ਦਵਾਈ ਤੁਹਾਨੂੰ ਦੱਸੀ ਸੀ ਵੀ 6ਵੇਂ ਦਿਨ ਤੁਸੀਂ ਯੂਰੀਆ ਦੇ ਵਿੱਚ ਰਲਾ ਕੇ ਪਾ ਸਕਦੇ ਹੋ, ਇੰਡੋਸਵਿਸ ਕੰਪਨੀ ਦੀ ਸੀ ਬਈ ਵੀਡ ਕਲੀਅਰ, ਠੀਕ ਹੈ। ਉਹਦੇ ਨਾਲ ਦਾ ਜਮਾਂ ਸੇਮ ਟੈਕਨੀਕਲ ਹੈਗਾ ਕੋਟੇਵਾ। ਕੋਟੇਵਾ ਤਾਂ ਬਹੁਤ ਤਕੜੀ ਕੰਪਨੀ ਆ ਨਾ, ਠੀਕ ਹੈ। ਇੰਡੋਸਵਿਸ ਵੀ ਬਹੁਤ ਵਧੀਆ ਕੰਪਨੀ ਆ, ਹਨਾ। ਕੋਟੇਵਾ ਦਾ ਨਾਂ ਤੁਸੀਂ ਸੁਣਿਆ ਹੋਣਾ, ਇਹਦੀ ਕਰਿਓਨ ਆਉਂਦੀ ਆ, ਇਹਦੇ ਵਿੱਚ ਆਹ ਟੈਕਨੀਕਲ ਹੁੰਦਾ, ਇਹ 6ਵੇਂ ਦਿਨ ਆਪਾਂ ਪਾ ਸਕਦੇ ਹਾਂ, ਠੀਕ ਹੈ। ਪਰ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਚਰਚਾ ਕਰਾਂਗੇ ਪਟੀਲਾ ਬਾਰੇ ਕਰਾਂਗੇ ਇਕੱਲਾ। ਦੋ ਤਰ੍ਹਾਂ ਦੀ ਪਟੀਲਾ ਆਉਂਦੀ ਆ, ਹਨਾ, ਇੱਕ ਤਾਂ 50% EC ਵਾਲੀ ਆਉਂਦੀ ਆ, ਇੱਕ ਆਉਂਦੀ ਆ 37% EW। ਕਿਹੜੀ ਪਾਈਏ, ਕਿਹੜਾ ਜ਼ਿਆਦਾ ਕੰਮ ਕਰੂਗੀ, ਇਹਦੇ ਪੋਤੜੇ ਫਰੋਲਾਂਗੇ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜੇ ਫੇਸਬੁੱਕ ਤੇ ਉਹ ਬਾਈ ਉਹ ਫੋਲੋ ਕਰ ਲਿਓ, ਜਿਹੜੇ YouTube ਤੇ ਨੇ ਉਹ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਪਹਿਲੀ ਗੱਲ ਤਾਂ ਇਹ ਕੋਈ ਇੰਨੀ ਬਾਹਲੀ ਭੜਕਾਉਣ ਵਾਲਾ ਮੁੱਦਾ ਜਾਂ ਬਾਹਲੀ ਡਿਟੇਲ ਵਾਲਾ ਮੁੱਦਾ ਹੈ ਨਹੀਂਗਾ, ਹਨਾ, ਕਿਉਂਕਿ ਜਿਹੜੀ ਦਵਾਈ ਆਪਾਂ ਨੂੰ ਲਾਲੇ ਨੇ ਦੇਤੀ ਜਾਂ ਜਿਹੜੀ ਦਵਾਈ ਆਪਾਂ ਨੂੰ ਬਾਣੀਏ ਨੇ, ਦੁਕਾਨਦਾਰ ਨੇ ਦੇਤੀ ਕਿਸੇ ਨੇ, ਉਹੀ ਆਪਾਂ ਝੋਨੇ ਦੇ ਵਿੱਚ ਪਾ ਦੇਣੀ ਹੈ ਤੇ ਰਿਜ਼ਲਟ ਵੀ ਉਹਦਾ ਸਾਰੀ ਦਾ ਤਕਰੀਬਨ ਆ ਹੀ ਜਾਂਦਾ ਕਣਕ ਝੋਨੇ ਵਾਲੀ ਫਸਲ ਦੇ ਵਿੱਚ। ਪੰਗਾ ਕਿੱਥੇ ਪੈਂਦਾ? ਜਿੱਥੇ ਮੱਕੀ ਵਾਲੀ ਆ ਜਾਂ ਸਬਜ਼ੀ ਆ, ਉੱਥੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਆ, ਠੀਕ ਹੈ। ਜਾਂ ਤੁਹਾਡੇ ਕੋਲੇ ਪਹਿਲਾਂ ਹੀ ਵਾਹਣ ਦੇ ਵਿੱਚ ਤੁਸੀਂ ਰੂੜੀ ਰਾੜੀ ਜ਼ਿਆਦਾ ਪਾਈ ਆ ਤੇ ਉਹਦੇ ਵਿੱਚ ਨਦੀਨ ਆ ਜਿਹੜੇ ਜ਼ਿਆਦਾ ਉੱਗਦੇ ਆ, ਉੱਥੇ ਦਿੱਕਤ ਆ ਜਾਂਦੀ ਆ। ਅਦਰਵਾਈਜ਼ ਕਣਕ ਝੋਨੇ ਵਾਲਿਆਂ ਦੇ ਵਿੱਚ ਕੋਈ ਬਾਹਲੀ ਜ਼ਿਆਦਾ ਸਮੱਸਿਆ ਆਉਂਦੀ ਨਹੀਂ ਨਦੀਨਾਂ ਦੀ, ਠੀਕ ਹੈ। ਤੇ ਬਾਕੀ ਜਿਹੜਾ ਆਪਾਂ ਵਾਹਣ ਵਾਹੇ ਹੁੰਦੇ ਆ, 2 ਮਹੀਨੇ ਖੁੱਲ੍ਹੇ ਛੱਡੇ ਹੁੰਦੇ ਆ, ਉਹਦੇ ਵਿੱਚ ਤਾਂ ਬਹੁਤ ਘੱਟ ਚਾਂਸ ਆ ਜਾਂਦੇ ਨੇ। ਇਹਦੇ ਤਰ੍ਹਾਂ ਇਹਦੇ ਵਿੱਚ ਵਾਹਣ ਵੀ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਆਪਣੇ ਕੋਲੇ ਰੇਤਲੇ ਹੁੰਦੇ ਆ, ਇੱਕ ਡਾਕਰ ਹੁੰਦੇ ਆ। ਡਾਕਰ ਦੇ ਵਿੱਚ ਪਾਣੀ ਖੜ੍ਹ ਜਾਂਦਾ, ਉੱਥੇ ਨਦੀਨਾਂ ਦੀ ਵੈਸੇ ਹੀ ਨਹੀਂ ਸਮੱਸਿਆ ਆਉਂਦੀ। ਜਿੱਥੇ ਪਾਣੀ ਸੁੱਕ ਜਾਂਦਾ, ਜਿਵੇਂ ਰੇਤਲਾ ਵਾਹਣ ਆ, ਉੱਥੇ ਨਦੀਨਾਂ ਦੀ ਸਮੱਸਿਆ ਆ ਸਕਦੀ ਆ। ਤੇ ਉੱਥੇ ਆਪਾਂ ਕਿਹੜੀ ਦਵਾਈ ਪਾਈਏ, 37 ਵਾਲੀ ਪਾਈਏ ਜਾਂ 50 ਵਾਲੀ ਪਾਈਏ, ਦੋਨਾਂ ਬਾਰੇ ਚਰਚਾ ਕਰਾਂਗੇ। ਇੱਕ ਬੂਟਾ ਕਲੋਰ ਪਾਉਂਦੇ ਹੁੰਦੇ ਸੀ ਆਪਾਂ ਨੂੰ ਕੱਲੀ 50% EC ਦੇ ਨਾਂ ਤੇ, ਠੀਕ ਹੈ। 1 ਲੀਟਰ ਤੋਂ ਲੈ ਕੇ ਉਹ 1200 ml ਆਪਾਂ ਕਿੱਲੇ ਦੇ ਵਿੱਚ ਪਾਉਂਦੇ ਹੁੰਦੇ ਸੀ ਅੱਜ ਤੋਂ 5-7 ਸਾਲ ਪਹਿਲਾਂ, 5-6 ਸਾਲ ਪਹਿਲਾਂ, ਹਨਾ। ਹੁਣ ਇਹਦਾ ਕਰੇਜ ਘਟ ਗਿਆ, ਠੀਕ ਹੈ। ਪਿਛਲੇ 4 ਸਾਲਾਂ ਦਾ ਪਟੀਲਾ ਦਾ ਰੁਝਾਨ ਬਹੁਤ ਵਧਿਆ, ਠੀਕ ਹੈ। 50% EC ਵਾਲਾ ਬਹੁਤ ਪਈ ਆ, ਠੀਕ ਹੈ। 500 ml ਦੀ ਡੋਜ਼ ਆ ਬਈ, ਸਾਰੇ ਬਾਰੇ ਆਪਾਂ ਗੱਲ ਕਰਾਂਗੇ ਕਿੱਲੇ ਦੀ, ਠੀਕ ਹੈ। ਇਹ ਤੁਸੀਂ 72 ਘੰਟਿਆਂ ਦੇ ਵਿੱਚ ਵਿੱਚ ਪਾਉਣੀ ਆ ਪਟੀਲਾ, 72 ਘੰਟਿਆਂ ਤੋਂ ਪਹਿਲਾਂ ਪਹਿਲਾਂ ਪਾਉਣੀ ਆ। ਪ੍ਰੀ ਐਮਰਜੈਂਟ ਆ ਤੇ ਬਰੋਡ ਸਪੈਕਟਰਮ ਆ, ਸਾਰੇ ਤਰ੍ਹਾਂ ਦੇ ਘਾਹ ਤੁਹਾਡੇ ਕੋਲੇ ਨਦੀਨ ਹੈ ਜਾਂ ਸਮੌਕ ਕਹਿ ਦਈਏ ਜਾਂ ਚੌੜੀ ਪੱਤੀ ਵਾਲਾ ਕਹਿ ਦਈਏ, ਸਾਰੇ ਤਰ੍ਹਾਂ ਦਾ ਡੀਲਾ ਕਹਿ ਦਿਓ, ਮੋਥਾ ਕਹਿ ਦਿਓ, ਸਾਰਿਆਂ ਮਾਰਨਗੀਆਂ, ਠੀਕ ਹੈ। ਇਹ ਦੋਨੇ ਦਵਾਈਆਂ 500 ml ਦੀ ਡੋਜ਼ ਆ ਇੱਕ ਕਿੱਲੇ ਦੀ, ਤੇ ਪਾਣੀ ਭਰਿਆ ਹੋਣਾ ਚਾਹੀਦਾ ਖੇਤ ਦੇ ਵਿੱਚ, ਖੇਤ ਵਿੱਚ ਪਾਣੀ ਭਰਿਆ ਹੋਣਾ ਚਾਹੀਦਾ, ਠੀਕ ਹੈ। ਇਹ ਇੰਨਾ ਕੁ, ਠੀਕ ਹੈ, ਇੰਨਾ ਕੁ ਪਾਣੀ ਘੱਟੋ ਘੱਟ ਹੋਵੇ ਤੇ ਤੁਹਾਡੀ ਕੰਡੀਸ਼ਨ ਆ ਵੀ ਖੇਤ ਦੇ ਵਿੱਚ 10 ਤੋਂ 12 ਘੰਟੇ ਪਾਣੀ ਖੜਨਾ ਜ਼ਰੂਰੀ ਹੈ, ਠੀਕ ਹੈ। ਡਾਕਰ ਵਾਹਣ ਦੇ ਲਈ ਇਹ ਪਾਓ ਤੁਸੀਂ, ਜਾਂ ਪਾਣੀ ਜੇ ਤੁਹਾਡੇ ਕੋਲੇ ਖੜਦਾ ਤਾਂ ਬੈਸਟ ਆ, ਜੇ ਪਾਣੀ ਨਹੀਂ ਖੜਦਾ ਫਿਰ ਆਹ ਦਵਾਈ ਪਾਵਾਂਗੇ, ਉਹਦੀ ਆਪਾਂ ਡੋਜ਼ ਵੀ ਦੱਸਾਂਗੇ, ਰੇਟ ਵੀ ਦੱਸਾਂਗੇ। ਇਹ ਲਗਭਗ ਅਲੱਗ-ਅਲੱਗ ਕੰਪਨੀਆਂ ਦੀ ਵੀਰੇ 500 ਰੁਪਏ ਤੋਂ ਲੈ ਕੇ 600 ਰੁਪਏ ਤੱਕ ਪੈਂਦੀ ਆ ਕਿੱਲੇ ਦੀ, ਅਲੱਗ-ਅਲੱਗ ਕੰਪਨੀਆਂ ਦੀ, ਠੀਕ ਹੈ। ਕੋਈ 450 ਵੀ ਲਾ ਦੂਗਾ, ਠੀਕ ਹੈ। ਮੇਨ ਮੇਨ ਜੇ ਕੰਪਨੀਆਂ ਦੀ ਅੱਜ ਆਪਾਂ ਗੱਲ ਕਰੀਏ, ਤਿੰਨ ਕੰਪਨੀਆਂ ਹੈਗੀਆਂ ਨੇ। ਧਨੂਕਾ ਦੀ ਇਹ ਕਿਹੜੇ ਨਾਂ ਤੇ ਆਉਂਦੀ ਹੈ ਬਈ? ਕਰੇਜ਼ ਨਾਂ ਤੇ ਆਉਂਦੀ ਹੈ। ਸਿੰਜੈਂਟਾ ਦੀ ਇਹ ਕਿਹੜੇ ਨਾਂ ਤੇ ਆਉਂਦੀ ਹੈ? ਰਿਫਟ ਦੇ ਨਾਂ ਤੇ ਆਉਂਦੀ ਹੈ। ਟਾਟਾ ਦੀ ਇਹ ਆਉਂਦੀ ਹੈ ਪ੍ਰੀਤ ਦੇ ਨਾਂ ਤੇ ਆਉਂਦੀ ਹੈ, ਠੀਕ ਹੈ। ਆ ਉੱਤੇ ਮੈਂ ਲਾ ਵੀ ਦਿੰਨਾ, ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਤੁਸੀਂ ਪਾ ਦਿਓ, ਜਾਂ ਹੋਰ ਵੀ ਬਥੇਰੀਆਂ ਕੰਪਨੀਆਂ ਦੀ ਆਉਂਦੀ ਹੈ ਯਾਰ, ਜਿਹੜੀ ਤੁਹਾਨੂੰ ਮਿਲਦੀ ਆ ਉਹ ਪਾ ਦਿਓ। ਤੇ 500 ml ਦੀ ਡੋਜ਼ ਆ। ਜੇ ਤੁਹਾਨੂੰ ਲੱਗਦਾ ਵੀ ਮੱਕੀ ਵਾਲਾ ਵਾਹਣ ਆ ਜਾਂ ਜ਼ਿਆਦਾ ਗੰਦ ਹੁੰਦਾ ਤਾਂ ਉੱਥੇ 700 ml ਦੀ ਡੋਜ਼ ਤੁਸੀਂ ਕਰ ਸਕਦੇ ਹੋ, 200 ml dose ਵਧਾ ਦਿਓ, ਠੀਕ ਹੈ। ਹੁਣ ਜੇ ਤੁਹਾਡੇ ਕੋਲੇ ਆਹ Pretilachlor 37% EC ਨੂੰ ਸਾਰੇ ਰਿਕਮੈਂਡ ਕਰ ਰਹੇ ਨੇ, ਇਹ ਉਹਦੇ ਨਾਲੋਂ 50 ਰੁਪਏ ਮਹਿੰਗੀ ਆ, ਰਿਜ਼ਲਟ ਇਹਦਾ ਦੁੱਗਣਾ, ਠੀਕ ਹੈ। ਦੁੱਗਣੇ ਤੋਂ ਭਾਵ ਕਿ ਜੇ ਤੁਹਾਡੇ ਕੋਲੇ ਤੁਹਾਡੀ ਵੀ ਕਮੀ ਰਹਿ ਗਈ, ਪਾਣੀ ਆਪਣੇ ਕੋਲੇ ਨਹੀਂ ਪੂਰਾ ਆਉਂਦਾ, ਕਈ ਵਾਰੀ ਉਧਰੋਂ ਜ਼ੋਰ ਲੱਗਿਆ ਹੁੰਦਾ ਜਾਂ ਪਾਣੀ ਨਿਕਲ ਜਾਂਦਾ, ਠੀਕ ਹੈ, ਉੱਥੇ ਇਹ ਜਿੱਥੇ ਇਹਨੇ 8 ਘੰਟਿਆਂ ਦੇ ਵਿੱਚ ਕੰਮ ਕਰਨਾ, ਉੱਥੇ ਇਹ ਸਾਰੀ 2 ਘੰਟਿਆਂ ਦੇ ਕੰਮ ਕਰ ਦੂਗੀ, 2 ਤੋਂ ਲੈ ਕੇ 3 ਘੰਟਿਆਂ ਦੇ ਵਿੱਚ, ਠੀਕ ਹੈ ਜੀ। ਇਹਦੀ ਡੋਜ਼ ਹੈਗੀ ਹੈ ਜਿਹੜੀ 600 ml, ਕਾਕੜਾ ਜਿਹਾ ਆਉਂਦਾ ਇੱਕ ਉਹ, ਠੀਕ ਹੈ, 600 ml ਦੀ ਬਣੀ ਹੁੰਦੀ ਹੈ, ਉਨੀ ਪਾਉਣੀ ਆ। 700 800 ਜਿੰਨਾ ਮਰਜ਼ੀ ਕਹੀ ਜਾਣ, 600 ml ਬਹੁਤ ਆ ਯਾਰ। ਜੇ ਹਾਂ ਮੱਕੀ ਮੁੱਕੀ ਵਾਲਾ ਜਾਂ ਜ਼ਿਆਦਾ ਹੀ ਗੰਦ ਹੁੰਦਾ ਫਿਰ ਤੁਸੀਂ 700 ਪਾ ਸਕਦੇ ਹੋ, ਅਦਰਵਾਈਜ਼ 600 ਬਹੁਤ ਆ ਯਾਰ, 500 ਵੀ ਪਾ ਦੋਗੇ ਫਿਰ ਵੀ ਬਹੁਤ ਆ, ਸਿੱਧੀ ਜਿਹੀ ਗੱਲ ਆ, ਠੀਕ ਹੈ। ਪਾਣੀ ਹੈ ਜਿਹੜਾ ਉਹ 2 ਘੰਟੇ ਘੱਟੋ ਘੱਟ ਖੇਤ ਦੇ ਵਿੱਚ ਖੜਾ ਹੋਣਾ ਚਾਹੀਦਾ, ਠੀਕ ਹੈ। ਵਾਹਣ ਜਿਹੜੇ ਮਰਜ਼ੀ 'ਚ ਪਾਓ ਯਾਰ, ਰੇਤਲਾ, ਦਰਮਿਆਨਾ, ਡਾਕਰ, ਜਿਹੜੇ 'ਚ ਮਰਜ਼ੀ ਪਾਓ। ਬ੍ਰਾਂਡਾਂ ਦੀ ਜੇ ਗੱਲ ਕਰੀਏ, ਇਹਦਾ ਰੇਟ ਬਈ 50 ਰੁਪਏ ਇਹਦੇ ਨਾਲੋਂ ਮਹਿੰਗਾ ਹੋਊਗਾ। ਬ੍ਰਾਂਡਾਂ ਦੀ ਗੱਲ ਕਰੀਏ, ਧਾਨੁਕਾ ਦੀ craze x ਦੇ ਨਾਂ ਤੇ ਆ ਜਾਂਦੀ ਆ, ਸਿੰਜੈਂਟਾ ਦੀ rifit plus ਦੇ ਨਾਂ ਤੇ ਆ ਜਾਂਦੀ ਆ, ਟਾਟਾ ਦੀ ਪ੍ਰੀਤ ਪਲੱਸ ਦੇ ਨਾਂ ਤੇ ਆ ਜਾਂਦੀ ਹੈ। ਬਸ ਅੱਗੇ ਪਲੱਸ ਲੱਗ ਗਿਆ ਜਾਂ ਐਕਸ ਲੱਗ ਗਿਆ, ਇਹਦੀ ਸ਼ਕਤੀਵਰਧਕ ਹੈ, ਮਤਲਬ ਤਾਕਤਵਰ ਹੈ। ਹੁਣ ਇੱਥੇ ਮੈਨੂੰ ਕਹੋਗੇ ਵੀ ਆਹ ਤਾਂ ਘੱਟ ਆ ਯਾਰ 37 ਆ, ਇਹ 50 ਦੀ ਥਾਂ ਤੇ 67 ਹੋਣਾ ਚਾਹੀਦਾ ਸੀ, ਹਨਾ, ਵੀ ਜਦੋਂ ਇੰਨੀ ਤਗੜੀ ਆ। ਇਹ ਐ ਨਹੀਂ ਹੁੰਦਾ, ਇਹ ਕਹਾਣੀ ਜਿਹੜੀ ਸਾਰੀ ਹੁੰਦੀ ਆ ਉਹ EC ਤੇ EW ਦੀ ਹੁੰਦੀ ਆ। ਸਪਰੇਆਂ ਦੇ ਪਿੱਛੇ SC WG ਇਹ ਲਿਖਿਆ ਹੁੰਦਾ। ਇਹਦੇ ਬਾਰੇ ਆਪਾਂ ਨੂੰ ਨਾ ਖਾਸ, ਇਹਦੇ ਬਾਰੇ ਅਗਲੀ ਵੀਡੀਓ ਵੀ ਪਾ ਦੂੰ ਮੈਂ ਇਕੱਲੇ ਦੀ, ਇੱਥੇ ਮੋਟੀ ਮੋਟੀ ਸਮਝਾ ਦਿੰਦਾ। EC ਦਾ ਮਤਲਬ ਹੁੰਦਾ ਇਮਲਸੀਫਾਈਏਬਲ ਕੰਸਨਟਰੇਟ। ਜਿੱਥੇ ਵੀ ਵਰਡ E ਆ ਗਿਆ, ਇਹਦਾ ਮਤਲਬ ਹੁੰਦਾ ਇਮਲਸ਼ਨ। ਇਮਲਸ਼ਨ ਦਾ ਮਤਲਬ ਹੁੰਦਾ ਵੀ ਦੋ ਚੀਜ਼ਾਂ ਦਾ ਮਿਕਸਚਰ ਲਿਕੁਇਡ ਦਾ, ਠੀਕ ਹੈ, ਉਹਦੇ ਵਿੱਚ ਕੋਈ ਵੀ ਨਿੱਕੇ ਨਿੱਕੇ ਪਾਰਟੀਕਲ ਹੋ ਸਕਦੇ ਆ, ਦੋ ਚੀਜ਼ਾਂ ਦਾ ਮਿਕਸਚਰ ਲਿਕੁਇਡ ਦਾ, ਠੀਕ ਹੈ, ਜਿਹੜਾ ਟਰਾਂਸਪੇਰੈਂਟ ਹੋਵੇ, ਦੋਨੇ ਆਪਸ ਦੇ ਵਿੱਚ ਘੁਲ ਜਾਣ, ਠੀਕ ਹੈ। ਜਿਵੇਂ ਲੱਸੀ ਦੇ ਵਿੱਚ ਆਪਾਂ ਪਾਣੀ ਪਾਤਾ, ਜਾਂ ਲੱਸੀ ਤੁਸੀਂ ਕਿਸੇ ਸੋਲਵੈਂਟ ਦੇ ਵਿੱਚ ਪਾਤੀ, ਠੀਕ ਹੈ, ਕਿਸੇ ਹੋਰ ਪਦਾਰਥ ਦੇ ਵਿੱਚ ਪਾਤੀ, ਤਾਂ ਉਹ ਘੁਲ ਜੂਗੀ ਉਹਦੇ ਵਿੱਚ, ਤਾਂ ਉਹ ਕੰਸਨਟਰੇਟ ਬਣ ਗਿਆ, ਠੀਕ ਹੈ। ਇਹ ਅਸਰ ਹੈ ਜਿਹੜਾ ਇਹ ਕਾਫੀ ਸਮੇਂ ਬਾਅਦ ਕਰਦਾ, 7-8 ਘੰਟਿਆਂ ਬਾਅਦ ਕਰਦਾ, ਹੌਲੀ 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 ਜਾ ਕੇ ਘੁਲਦਾ।
ਦੂਜਾ ਆ ਗਿਆ EW। EW ਹੁੰਦਾ ਇਮਲਸ਼ਨ ਇਨ ਵਾਟਰ, ਵੀ ਮਤਲਬ ਪਾਣੀ ਦੇ ਵਿੱਚ ਘੁਲਣਾ ਸਿੱਧਾ ਹੀ ਦਵਾਈ ਨੇ। ਠੀਕ ਹੈ, ਸਮਝ ਗਏ ਨਾ ਗੱਲ? ਆਹ ਆਪਸ ਦੇ ਵਿੱਚ ਪਹਿਲਾਂ ਹੀ ਦੋ ਤਿੰਨ ਕੰਸੰਟਰੇਟ ਹੈਗੇ ਨੇ, ਦੋ ਤਿੰਨ ਚੀਜ਼ਾਂ ਮਿਲੀਆਂ ਹੋਈਆਂ ਨੇ, ਉਹ ਵਿੱਚ ਪਾਣੀ ਦੇ ਜਦੋਂ ਘੁਲਣਗੇ, ਪਹਿਲਾਂ ਟੁੱਟਣਗੇ, ਬ੍ਰੇਕ ਹੋਣਗੇ, ਉਹਨੂੰ ਕਿਰਿਆ ਕਰਨ ਤੇ ਟਾਈਮ ਲੱਗੂਗਾ, ਫਿਰ ਜਾ ਕੇ ਥੱਲੇ ਜਾਊਗੀ, ਫਿਰ ਰਚੂਗੀ ਹੌਲੀ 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 ਕਰਕੇ। ਰੇਟ ਇਹਦੀ ਸਲੋ ਆ ਬਹੁਤ। ਪਰ EW ਹੈ ਜਿਹੜਾ ਆਪਣੇ ਕੋਲੇ ਆਹ ਵਾਲੀ ਹੈ, ਇਹ ਪਾਣੀ ਦੇ ਵਿੱਚ ਜਦੋਂ ਹੀ ਤੁਸੀਂ ਬੂੰਦ ਸੁੱਟੋਗੇ ਉਹ ਫੈਲ ਜੂਗੀ ਐ ਪੂਰੀ ਵਾਹਵਾ ਏਰੀਆ। ਤੁਸੀਂ ਜਦੋਂ ਐ ਪਾਉਣੇ ਹੋ ਨਾ, ਚਾਹੇ ਬੋਤਲ ਨਾਲ ਆਪਾਂ ਦਈਏ, ਚਾਹੇ ਰੇਤੇ ਦੇ ਵਿੱਚ ਛਿੱਟਾ ਦਿੰਦੇ ਆ, ਤੇ ਉਹ ਫੈਲ ਜਾਂਦਾ ਪੂਰਾ। ਤੁਸੀਂ ਦੇਖਿਆ ਹੋਣਾ, ਚਾਰ ਕੁ ਗੇੜੇ ਕਿੱਲੇ ਦੇ ਵਿੱਚ ਵਾਧੂ ਹੁੰਦੇ ਆ, ਹਨਾ? ਪਰ ਸ਼ਰਤ ਇਹਦੀ ਵੀ ਐ ਵੀ 2-3 ਘੰਟੇ ਰੱਖੋ, ਹਨਾ, ਤੇ ਪਾਣੀ ਨਿਕਲੇ ਨਾ। ਪਾਣੀ ਦੀ ਮਾਤਰਾ ਇੰਨੀ ਕੁ ਹੋਣੀ ਜ਼ਰੂਰੀ ਆ, 3 ਤੋਂ 4 ਇੰਚ ਪਾਣੀ ਤੁਹਾਡੇ ਖੇਤ ਦੇ ਵਿੱਚ ਭਰਿਆ ਹੋਣਾ ਚਾਹੀਦਾ। ਇੰਚਾਂ ਦਾ ਪਹਿਲੀ ਗੱਲ ਦਾ ਹਿਸਾਬ ਨਹੀਂ ਆਉਂਦਾ, ਵੀ ਫੁੱਲ ਨਾ ਹੋਵੇ ਜਾਂ ਡੱਡੂ ਨਾ ਬੋਲਦੇ ਹੋਣ, ਪਤਲਾ ਪਤਲਾ ਪਾਣੀ ਫਿਰਿਆ ਹੋਣਾ ਚਾਹੀਦਾ। ਜੇ 2 ਘੰਟਿਆਂ ਬਾਅਦ ਵੀ, 3 ਘੰਟਿਆਂ ਬਾਅਦ ਵੀ ਤੁਹਾਡੇ ਕੋਲੇ ਦਵਾਈ ਪਾਤੀ ਤੁਸੀਂ, 3 ਘੰਟਿਆਂ ਬਾਅਦ ਪੂਰਾ ਅਸਰ ਹੋ ਜੂ। ਜੇ 4-5 ਘੰਟਿਆਂ ਬਾਅਦ ਪਾਣੀ ਸੁੱਕਦਾ ਵੀ ਆ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਦੁਬਾਰਾ ਫਿਰ ਪਾਣੀ ਨਾਲ ਉਹਨੂੰ ਭਰ ਦਿਓ। ਪਰ ਜੇ ਇਹ ਪਾਣੀ ਜੀਰ ਜਾਂਦਾ ਥੱਲੇ, ਫਿਰ ਤੁਹਾਨੂੰ ਫਾਇਦਾ ਨਹੀਂ ਕੋਈ, ਫਿਰ ਤੁਸੀਂ ਆ ਹੀ ਪਾਏ। ਠੀਕ ਹੈ ਜੀ, ਇਹ ਅੱਜ ਦੀ ਵੀਡੀਓ ਆ। ਇਹ ਵੀ ਪਾ ਸਕਦੇ ਹੋ, ਆ ਵੀ ਪਾ ਸਕਦੇ ਹੋ, ਜਿਹੜੀ ਮਰਜ਼ੀ ਪਾ ਦਿਓ, ਸੇਮ ਜੀ ਰੇਟ ਪਊਗਾ ਬਾਈ, ਸੇਮ ਹੀ ਹਿਸਾਬ ਕਿਤਾਬ ਆ, 50 ਰੁਪਏ ਮਹਿੰਗਾ, ਪਰ ਉਹਦਾ ਕੀ ਫਾਇਦਾ ਵੀ ਤੁਹਾਡਾ ਇੱਕ ਗੇੜਾ ਬਚ ਜੂ ਬਸ। ਇੱਕ ਜਦੋਂ ਝੱਗ ਝੁੱਗ ਦੇ ਥੱਲੇ ਬੂਟੇ ਦੱਬੇ ਹੁੰਦੇ ਆ, ਮੈਂ ਤਾਂ ਹੀ ਵੀਡੀਓ ਪਾਈ ਸੀ, ਹਨਾ, ਉਦੋਂ ਤੋਂ ਡੱਕੇ ਡੁੱਕੇ ਮੱਚ ਜਾਂਦੇ ਆ ਜਾਂ ਥੱਲੇ ਡੁੱਬੇ ਹੁੰਦੇ ਆ, ਉਦੋਂ ਆਪਾਂ ਦੂਜਾ ਤੀਜਾ ਪਾਣੀ ਲੱਗ ਜਾਂਦਾ ਤੇ ਜਿਹੜੇ ਮਾੜਾ ਮੋਟਾ ਘਾਹ ਉੱਗਦਾ ਉਹਨੂੰ ਵੀ ਮਾਰ ਦਿੰਦਾ ਆਹ ਟੈਕਨੀਕਲ ਆ ਜਿਹੜਾ। ਠੀਕ ਹੈ ਜੀ, ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਕਿਸਮ ਦੇ ਬਾਰੇ ਆਪਾਂ ਚਰਚਾ ਕਰਾਂਗੇ ਤੇ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਕਿਹੜਾ ਝੋਨਾ ਲਾ ਰਹੇ ਹੋ ਤੇ ਕਿੰਨੀ ਤਰੀਕ ਨੂੰ ਲਾ ਰਹੇ ਹੋ, ਕਿੱਥੇ ਕਿਹੜੇ ਏਰੀਏ 'ਚ ਲਾ ਰਹੇ ਹੋ। Thank you so much.